ਦਲਜੀਤ ਸਿੰਘ ਜੀ, ਖਬਰ UK ਤੋਂ ਹੈ, ਜਿੱਥੇ ਪਾਕਿਸਤਾਨੀ ਫੈਮਿਲੀ ਡਰੱਗ ਡੀਲਿੰਗ ਦੇ ਕੇਸ ਵਿੱਚ ਫੜੀ ਗਈ ਹੈ। ਕਹਾਣੀ ਕਾਫੀ ਦਿਲਚਸਪ ਹੈ। ਮੈਂ ਚਾਹੁੰਦਾ ਹਾਂ ਦਰਸ਼ਕਾਂ ਨੂੰ ਇਸ ਦੇ ਬਾਰੇ ਗਹਿਰਾਈ ਦੱਸੋ, ਕਿਵੇਂ ਸਾਰੀ ਘਟਨਾ ਵਾਪਰੀ ਹੈ UK ਦੇ ਵਿੱਚ?
ਜੀ ਬਿਲਕੁਲ। ਯੂਕੇ ਦੇ ਸਿਟੀਜ਼ਨ ਪਾਕਿਸਤਾਨੀ ਪਰਿਵਾਰ ਨੂੰ ਅਰੈਸਟ ਕੀਤਾ ਗਿਆ, ਪੰਜ ਜਣਿਆਂ ਨੂੰ, ਤੇ ਇਹਨਾਂ ਨੂੰ ਅਰੈਸਟ ਕੀਤਾ ਗਿਆ ਤੇ ਉਸ ਤੋਂ ਬਾਅਦ ਅਦਾਲਤ ਨੇ ਸਜ਼ਾ ਸੁਣਾਈ ਇਹਨਾਂ ਨੂੰ 50 ਸਾਲ ਤੋਂ ਉੱਪਰ ਦੀ। ਮਤਲਬ ਕੁੱਲ ਮਿਲਾ ਕੇ ਜਿਹੜੀ ਸਜ਼ਾ ਬਣਦੀ ਹੈ ਨਾ ਸਾਲ, ਉਹ 50 ਸਾਲ ਬਣੀ ਹੈ। ਸੋ ਇਹ ਪਾਕਿਸਤਾਨੀ ਫੈਮਿਲੀ ਹੈ ਜਿਹੜੇ ਇੱਥੋਂ ਦੇ ਸਿਟੀਜ਼ਨ ਨੇ, ਤੇ ਇਹ ਕਰਦੇ ਕੀ ਸੀ, ਇਹ ਕਹਾਣੀ ਤੁਹਾਨੂੰ ਮੈਂ ਦੱਸਣ ਲੱਗਿਆ ਜਿਹਦੇ ਕਰਕੇ ਇਹਨਾਂ ਨੂੰ ਫੜਿਆ ਗਿਆ। 11 ਨਵੰਬਰ 2024 ਨੂੰ ਇਹਨਾਂ ਨੂੰ ਅਰੈਸਟ ਕੀਤਾ ਗਿਆ ਤੇ ਹੁਣ ਅਦਾਲਤ ਵੱਲੋਂ ਇਹਨਾਂ ਨੂੰ ਸਜ਼ਾ ਸੁਣਾ ਦਿੱਤੀ ਗਈ ਹੈ। ਸੋ ਇਹ ਫੈਮਿਲੀ ਕੀ ਕਰਦੀ ਸੀ ਕਿ ਇੱਥੋਂ ਟਰੈਵਲ ਕਰਦੀ ਸੀ ਐਮਸਟਰਡਮ ਨੂੰ। ਐਮਸਟਰਡਮ ਜੋ ਕਿ ਨੀਦਰਲੈਂਡ ਦਾ ਜਿਹੜਾ ਇੱਕ ਸ਼ਹਿਰ ਹੈਗਾ, ਉੱਥੇ ਟਰੈਵਲ ਕਰਦੇ ਸੀ ਬਿਨਾਂ ਸੂਟ ਕੇਸਾਂ ਤੋਂ। ਮਤਲਬ ਇਹਨਾਂ ਦੇ ਹੱਥ ਦੇ ਵਿੱਚ ਕੋਈ ਵੀ ਜਿਹੜਾ ਹੈਗਾ ਲਗੇਜ ਜਾਂ ਹੈਂਡਬੈਗ ਨਹੀਂ ਸੀ ਹੁੰਦਾ। ਇਹ ਬਰਮਿੰਘਮ ਏਅਰਪੋਰਟ ਤੋਂ ਚੜ੍ਹਦੇ ਸੀ ਤੇ ਐਮਸਟਰਡਮ ਉਤਰ ਜਾਂਦੇ ਸੀ। ਉੱਥੇ 2 ਦਿਨ ਰਹਿ ਕੇ ਇਹ ਵਾਪਸ ਜਿਹੜਾ ਬਰਮਿੰਘਮ ਏਅਰਪੋਰਟ ਲਈ ਟਰੈਵਲ ਕਰਦੇ ਸੀ। ਉਦੋਂ ਵੀ ਇਹਨਾਂ ਦੇ ਹੱਥ ਦੇ ਵਿੱਚ ਕੋਈ ਲਗੇਜ, ਕੋਈ ਹੈਂਡਬੈਗ ਨਹੀਂ ਸੀ ਹੁੰਦਾ। ਪਰ ਜਦੋਂ ਇਹ ਬਰਮਿੰਘਮ ਏਅਰਪੋਰਟ ਤੋਂ ਬਾਹਰ ਨਿਕਲਦੇ ਸੀ ਤਾਂ ਇਹਨਾਂ ਦੇ ਹੱਥ ਦੇ ਵਿੱਚ ਸੂਟਕੇਸ ਹੁੰਦੇ ਸੀ। ਸੋ ਇਹ ਕੰਟੀਨਿਊਸਲੀ ਜਿਹੜਾ ਹੈਗਾ ਉਹ ਚੱਲਦਾ ਰਿਹਾ ਤੇ ਕ੍ਰਾਈਮ ਏਜੰਸੀਜ਼ ਜਿਹੜੀਆਂ ਹੁੰਦੀਆਂ ਨੇ, ਜਿਹੜੀਆਂ ਰੇਕੀ ਕਰਦੀਆਂ ਹੁੰਦੀਆਂ ਏਜੰਸੀਆਂ, ਉਹਨਾਂ ਨੇ ਦੇਖਿਆ ਵੀ ਭਾਈ ਇਹ ਬਣਦਾ ਕੀ ਪਿਆ, ਇਹ ਪਰਿਵਾਰ ਜਿਹੜਾ ਹੈਗਾ ਕੰਟੀਨਿਊਸਲੀ ਐਮਸਟਰਡਮ ਨੂੰ ਜਾਂ ਫਿਰ ਡਬਲਿਨ ਜਿਹੜਾ ਹੈਗਾ ਆਇਰਲੈਂਡ ਦਾ ਇੱਕ ਸ਼ਹਿਰ ਹੈ, ਸੋ ਉੱਥੇ ਟਰੈਵਲ ਕਰਦੇ ਨੇ। ਜਾਂਦਿਆਂ ਹੋਇਆਂ ਵੀ ਇਹਨਾਂ ਦੇ ਕੋਲ ਸੂਟਕੇਸ ਨਹੀਂ ਹੁੰਦਾ, ਇਹ ਜਮ੍ਹਾਂ ਨਹੀਂ ਕਰਵਾਉਂਦੇ ਜਾਂ ਫਿਰ ਹੈਂਡਬੈਗ ਨਹੀਂ ਹੁੰਦਾ। ਜਦੋਂ ਇਹ 2 ਦਿਨ ਰਹਿ ਕੇ ਉੱਥੋਂ ਵਾਪਸ ਆਉਂਦੇ ਨੇ ਤੇ ਇਹਨਾਂ ਦੇ ਕੋਲ ਉਦੋਂ ਵੀ ਕੋਈ ਬੈਗ ਨਹੀਂ ਹੁੰਦਾ। ਪਰ ਜਦੋਂ ਇਹ ਬਰਮਿੰਘਮ ਏਅਰਪੋਰਟ ਤੋਂ ਬਾਹਰ ਨਿਕਲਦੇ ਆ ਤੇ ਇਹਨਾਂ ਦੇ ਹੱਥ ਦੇ ਵਿੱਚ ਸੂਟਕੇਸ ਹੁੰਦੇ ਆ। ਸੋ ਫਿਰ ਇਹਨਾਂ ਨੂੰ ਜਿਹੜਾ ਹੈਗਾ ਰੇਕੀ ਕਰਕੇ ਤੇ ਅਰੈਸਟ ਕਰ ਲਿਆ ਗਿਆ 11 ਨਵੰਬਰ 2024 ਨੂੰ। ਤੇ ਜਦੋਂ ਪੁੱਛ ਪੜਤਾਲ ਕੀਤੀ ਗਈ, ਪਤਾ ਲੱਗਿਆ ਵੀ ਇਹ ਭਾਈ ਡਰੱਗ ਡੀਲਿੰਗ ਕਰਦੇ ਨੇ, ਡਰੱਗ ਜਿਹੜੀ ਹੈਗੀ ਆ ਉਹ ਯੂਕੇ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਲੈ ਕੇ ਆਉਂਦੇ ਆ। ਉਹ ਕਰਦੇ ਕੀ ਸੀ? ਇਹ ਕਰਦੇ ਇਦਾਂ ਸੀ ਕਿ ਭਾਈ ਜਦੋਂ ਇਹ ਚਲੇ ਜਾਂਦੇ ਸੀ ਨਾ ਬਰਮਿੰਘਮ ਏਅਰਪੋਰਟ ਤੋਂ ਫਲਾਈ ਕਰਦੇ ਸੀ ਤੇ ਜਦੋਂ ਵਾਪਸੀ ਇਹ ਕਰਦੇ ਸੀ, ਉਸ ਵੇਲੇ ਇਹ ਉਹ ਟਾਈਮ ਚੂਜ਼ ਕਰਦੇ ਸੀ ਫਲਾਈਟ ਦਾ ਜਦੋਂ ਬਰਮਿੰਘਮ ਏਅਰਪੋਰਟ ਦੇ ਉੱਤੇ ਇੱਕ ਮੈਕਸੀਕੋ ਤੋਂ ਆਉਣ ਵਾਲੀ ਫਲਾਈਟ ਵੀ ਉਤਰਨ ਦਾ ਟਾਈਮ ਹੁੰਦਾ ਸੀ। ਸੋ ਇਕੱਠਿਆਂ ਇਹ ਫਲਾਈਟਾਂ ਜਿਹੜੀਆਂ ਹੈਗੀਆਂ ਨੇ ਉਤਰਦੀਆਂ ਸੀ ਤੇ ਮੈਕਸੀਕੋ ਵਾਲਾ ਜਿਹੜਾ ਪਟਾ ਹੁੰਦਾ, ਜਿੱਥੇ ਤੁਸੀਂ ਆਪਣੇ ਬੈਗ ਕਲੈਕਟ ਕਰਦੇ ਹੋ ਨਾ ਜਦੋਂ ਜਹਾਜ਼ ਚੋਂ ਉਤਰ ਜਾਂਦੇ ਹੋ, ਸੋ ਪਟਿਆਂ ਦੇ ਉੱਤੇ ਬੈਗ ਚੱਲਣ ਲੱਗ ਪੈਂਦੇ ਵੱਖ-ਵੱਖ ਚੇਨਾਂ ਦੇ ਉੱਤੇ। ਉੱਥੇ ਲਿਖਿਆ ਆ ਜਾਂਦਾ ਕਿ ਭਾਈ ਜਿਹੜੀ ਇੱਥੋਂ ਫਲਾਈਟ ਆਈ ਹੈ, ਮੈਕਸੀਕੋ ਤੋਂ ਆਈ ਹੈ, ਉਹਦੇ ਬੈਗ ਜਿਹੜੇ ਇੱਥੇ ਆਉਣਗੇ। ਸੋ ਇਹ ਡਬਲਿਨ ਤੋਂ ਜਾਂ ਫਿਰ ਐਮਸਟਰਡਮ ਤੋਂ ਆ ਕੇ ਇਹ ਬੈਗਾਂ ਵਾਲੇ ਏਰੀਏ 'ਚ ਜਾਂਦੇ ਸੀ, ਮੈਕਸੀਕੋ ਵਾਲੀ ਚੇਨ ਦੇ ਕੋਲ ਜਾ ਕੇ ਖੜੇ ਹੋ ਜਾਂਦੇ ਸੀ। ਫਿਰ ਆਪਣੇ ਮੋਬਾਈਲ ਫੋਨ ਨੂੰ ਗੌਰ ਦੇ ਨਾਲ ਦੇਖਦੇ ਰਹਿੰਦੇ ਸੀ ਪੰਜੇ ਜਾਣੇ। ਮਤਲਬ ਕਿ ਉਹ ਮੋਬਾਈਲ ਵੱਲ ਦੇਖੀ ਜਾਣਾ ਤੇ ਫਿਰ ਪਟੇ ਵੱਲ ਦੇਖੀ ਜਾਣਾ, ਚੈਨ ਵੱਲ ਦੇਖੀ ਜਾਣਾ। ਸੋ ਫਿਰ ਇਹ ਬੈਗ ਹੈਗਾ ਉੱਥੋਂ ਮੈਚ ਕਰਦੇ ਸੀ ਤੇ ਉਹ ਬੈਗ ਚੁੱਕ ਕੇ ਬਰਮਿੰਘਮ ਏਅਰਪੋਰਟ ਤੋਂ ਇਹ ਬਾਹਰ ਆ ਜਾਂਦੇ ਸੀ ਤੇ ਫਿਰ ਇਹ ਅੱਗੇ ਸਪਲਾਈ ਕਰ ਦਿੰਦੇ ਸੀ। ਮਤਲਬ ਕਹਿਣ ਦਾ, ਦੇਖੋ ਕਹਾਣੀ ਕਿਸ ਤਰੀਕੇ ਨਾਲ ਬਣੀ ਹੈ ਤੇ ਜਿਹੜੇ ਲੋਕ ਕ੍ਰਿਮੀਨਲ ਮਾਈਂਡ ਦੇ ਹੁੰਦੇ ਨੇ ਜਾਂ ਫਿਰ ਇਸ ਤਰ੍ਹਾਂ ਦੇ ਸਮਗਲਿੰਗ ਦੇ ਵਿੱਚ ਹੈਗੇ ਨੇ, ਸੋ ਉਹ ਕਿਸ ਤਰੀਕੇ ਦੇ ਨਾਲ ਇਹ ਕੰਮ ਜਿਹੜਾ ਧੰਦਾ ਚਲਾਉਂਦੇ ਨੇ। ਮੈਕਸੀਕੋ ਤੋਂ ਫਲਾਈਟ ਆਉਂਦੀ ਹੈ, ਉਹਦੇ ਵਿੱਚ ਬੈਗ ਆ ਜਾਂਦੇ ਨੇ। ਉਹ ਬੈਗ ਕਿਸ ਤਰੀਕੇ ਦੇ ਨਾਲ ਫਲਾਈਟ ਦੇ ਵਿੱਚ ਰੱਖੇ ਜਾਂਦੇ ਆ ਤੇ ਅੱਗੇ ਤੋਰੇ ਜਾਂਦੇ, ਇਹ ਉਹਨਾਂ ਨੂੰ ਪਤਾ ਹੋਣਾ। ਫਿਰ ਉਹ ਕੀ ਕਰਦੇ ਆ, ਮੈਕਸੀਕੋ 'ਚ ਜਿਹੜਾ ਡੀਲਰ ਬੈਠਾ ਹੋਇਆ ਇਹਨਾਂ ਨੂੰ ਮੋਬਾਈਲ ਦੇ ਉੱਤੇ ਜਾਂ WhatsApp ਦੇ ਉੱਤੇ ਬੈਗਾਂ ਦੀਆਂ ਫੋਟੋਆਂ ਭੇਜ ਦਿੰਦਾ ਸੀ। ਉਹ ਬੈਗਾਂ ਦੀਆਂ ਫੋਟੋਆਂ ਜਿਹੜੀਆਂ ਵੇਖ ਕੇ ਇਹ ਮੈਚ ਕਰਕੇ ਪਟੇ ਤੋਂ, ਚੈਨ ਤੋਂ ਬੈਗ ਚੁੱਕਣਾ ਤੇ ਬਾਹਰ ਆ ਜਾਣਾ। ਸੋ ਇਹ ਚੀਜ਼ ਜਦੋਂ ਕੰਟੀਨਿਊਸਲੀ ਚੱਲਦੀ ਰਹੀ, ਪੁਲਿਸ ਇਹਨਾਂ ਦੇ ਉੱਤੇ ਨਿਗਾਹ ਰੱਖਣ ਲੱਗ ਪਈ ਵੀ ਇੱਕ ਤਾਂ ਇਹ ਪਰਿਵਾਰ ਜਿਹੜਾ ਟਰੈਵਲ ਬਹੁਤ ਕਰ ਰਿਹਾ, ਕਦੀ ਐਮਸਟਰਡਮ ਨੂੰ ਚਲੇ ਜਾਂਦੇ ਆ, 2 ਦਿਨ ਰਹਿ ਕੇ ਵਾਪਸ ਆ ਜਾਂਦੇ ਆ, ਕਦੀ ਉੱਧਰ ਜਾਂਦੇ ਆ। ਫਿਰ ਬੈਗਾਂ ਵਾਲੀ ਗੱਲ ਸ਼ੱਕ ਦੇ ਘੇਰੇ ਦੇ ਵਿੱਚ ਆ ਗਈ ਕਿ ਜਾਂਦਿਆਂ ਵੀ ਬੈਗ ਕੋਈ ਨਹੀਂ, ਆਉਂਦਿਆਂ ਵੀ ਕੋਈ ਨਹੀਂ, ਪਰ ਪਟੇ ਤੋਂ ਇਹ ਬੈਗ ਚੁੱਕ ਲੈਂਦੇ ਆ। ਸੋ ਇਸ ਤੋਂ ਬਾਅਦ ਸਾਰਾ ਜਿਹੜਾ ਭਾਂਡਾ ਹੈਗਾ ਉਹ ਭੰਨਿਆ ਗਿਆ, ਫੜੇ ਗਏ, ਪਰਿਵਾਰ ਫੜਿਆ ਗਿਆ, ਜਿਹਦੇ ਵਿੱਚ ਦੱਸਿਆ ਜਾਂਦਾ ਵੀ ਇੱਕ ਮਦਰ ਹੈਗੀ ਹੈ, ਉਹਦੇ ਤਿੰਨ ਜਣੇ, ਤਿੰਨ ਪੁੱਤਰ ਨੇ, ਇੱਕ ਉਹਨਾਂ ਦੀ ਨੂੰਹ ਹੈਗੀ ਹੈ। ਸੋ ਇਹ ਸਾਰੇ ਜਿਹੜੇ ਹੈਗੇ ਆ ਉਹ ਡਰੱਗ ਡੀਲਿੰਗ ਜਿਹੜੀ ਹੈ ਇਸ ਤਰੀਕੇ ਦੇ ਨਾਲ ਕਰਦੇ ਸੀ ਤੇ ਮੋਟੀ ਕਮਾਈ ਕਰ ਰਹੇ ਸੀਗੇ। ਸੋ ਮਤਲਬ ਜਦੋਂ ਫੜੇ ਜਾਣ ਤੋਂ ਬਾਅਦ ਇਹਨਾਂ ਕੋਲੋਂ ਪੁੱਛਗਿੱਛ ਕੀਤੀ ਹੈ ਤੇ ਲਗਭਗ ਤੁਸੀਂ ਹੈਰਾਨ ਹੋ ਜਾਓਗੇ ਸੁਣ ਕੇ ਕਿ 5 ਮਿਲੀਅਨ ਦੀ ਡਰੱਗ ਜਿਹੜੀ ਹੈ ਉਹਦੇ ਦੋਸ਼ ਦੇ ਵਿੱਚ ਇਹ ਫੜੇ ਗਏ ਆ, ਜੋ ਇਹ ਗਿਲਟੀ ਹੋਏ ਆ ਕਿ 5 ਮਿਲੀਅਨ ਦੀ ਡਰੱਗ, 5 ਮਿਲੀਅਨ ਪਾਉਂਡ ਦੀ ਮੈਂ ਗੱਲ ਕਰ ਰਿਹਾ, ਰੁਪਈਆਂ ਦੀ ਗੱਲ ਨਹੀਂ ਕਰ ਰਿਹਾ। ਸੋ ਮਤਲਬ ਇੰਡੀਅਨ ਕਰੰਸੀ ਦੇ ਵਿੱਚ ਜੇ ਕਰੀਏ ਤੇ 5 ਅਰਬ ਬਣ ਜਾਂਦਾ ਜੇ ਇੰਡੀਅਨ ਰੂਪੀਸ ਦੇ ਵਿੱਚ ਗੱਲ ਕਰੀਏ। ਸੋ ਇਹ ਸਾਰੇ ਜਿਹੜੇ ਹੈਗੇ ਆ ਫਿਰ ਇਸ ਤਰੀਕੇ ਦੇ ਨਾਲ ਇਹ ਪਰਿਵਾਰ ਫੜਿਆ ਗਿਆ ਤੇ ਜਿਹਦੇ ਵਿੱਚ ਹੁਣ ਅਦਾਲਤ ਨੇ ਸਜ਼ਾਵਾਂ ਸੁਣਾਈਆਂ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਸਜ਼ਾ ਕਿਵੇਂ ਹੋਈ ਆ। ਜਿਹੜੀ ਫਰਜ਼ਾਨਾ ਕੌਜ਼ਰ ਹੈ, ਕੌਜ਼ੂਰ, ਮੈਨੂੰ ਸ਼ਾਇਦ ਇਹ ਮੈਂ ਪ੍ਰੋਨਾਂਸ ਨਾ ਸਹੀ ਕਰ ਪਾਵਾਂ। ਸੋ ਜਿਹੜੀ ਮਦਰ ਸੀਗੀ, ਜਿਹੜੀ ਆਪਾਂ ਕਹਿ ਲਈਏ ਵੀ ਇਹਨਾਂ ਮੁੰਡਿਆਂ ਦੀ ਮਾਂ ਸੀ, ਉਹਨੂੰ 13 ਸਾਲ ਦੀ ਜੇਲ੍ਹ ਹੋਈ ਹੈ। ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਨੂੰਹ ਹੈਗੀ ਹੈ ਸਫਾ ਨੂਰ, 19 ਸਾਲ ਦੀ ਹੈ ਤੇ ਇਹਨੂੰ ਜੇਲ੍ਹ ਹੋਈ ਹੈ ਜੀ 7 ਸਾਲ ਦੀ ਤੇ 7 ਸਾਲ ਤੇ 2 ਮਹੀਨਿਆਂ ਦੀ। ਅਗਲਾ ਬੰਦਾ ਹੈ ਜੀ ਮੁਹੰਮਦ ਆਮਿਰ, ਜਿਹੜਾ ਇਹਨਾਂ ਦਾ ਪੁੱਤਰ ਹੋਏਗਾ, ਉਹਨੂੰ 28 ਸਾਲ ਦੀ ਉਮਰ ਹੈ ਤੇ ਇਹਨੂੰ 8 ਸਾਲ ਦੀ ਕੈਦ ਹੋਈ ਹੈ। ਉਮਰ ਮੁਹੰਮਦ ਹੈ ਜਿਹਨੂੰ 22 ਸਾਲ ਦੀ ਕੈਦ ਹੋਈ ਹੈ। ਸੋ ਇੰਨਾ ਕੁ ਵੇਰਵਾ ਜਿਹੜਾ ਸਾਡੇ ਕੋਲ ਆਇਆ ਤੇ ਮੈਂ ਚਾਹੁੰਦਾ ਸੀ ਕਿ ਆਪਣੇ ਦਰਸ਼ਕਾਂ ਨੂੰ ਜ਼ਰੂਰ ਦੱਸੀਏ ਕਿ ਵੈਸਟ ਦੇ ਵਿੱਚ ਰਹਿ ਕੇ ਜਾਂ ਫਿਰ ਇਹਨਾਂ ਵਿਕਸਿਤ ਮੁਲਕਾਂ ਦੇ ਵਿੱਚ ਰਹਿ ਕੇ ਜਦੋਂ ਆਪਾਂ ਇਸ ਤਰ੍ਹਾਂ ਦਾ ਕੰਮ ਕਰਦੇ ਹਾਂ ਤਾਂ ਇੱਕ ਨਾ ਇੱਕ ਦਿਨ ਫੜੇ ਜਾਣਾ ਹੁੰਦਾ ਹੀ ਹੈ। ਇਸ ਤਰੀਕੇ ਦੇ ਨਾਲ ਕੈਨੇਡਾ, ਅਮਰੀਕਾ ਦੇ ਵਿੱਚ ਵੀ ਬਹੁਤ ਸਾਰੇ ਲੋਕ ਜਿਹੜੇ ਟਰੱਕ ਚਲਾਉਂਦੇ ਨੇ ਕੈਨੇਡਾ, ਅਮਰੀਕਾ, ਮੈਕਸੀਕੋ ਰਾਹੀਂ, ਸੋ ਉਹ ਵੀ ਡਰੱਗ ਜਿਹੜੀ ਆ ਇੱਧਰ ਉੱਧਰ ਸਪਲਾਈ ਕਰਦੇ ਆ, ਸੋਚਦੇ ਨੇ ਕਿ ਰਾਤੋਂ ਰਾਤ ਅਮੀਰ ਹੋ ਜਾਵਾਂਗੇ, ਪਰ ਇੱਕ ਦਿਨ ਆਉਂਦਾ ਹੈ ਕਿ ਉਹ ਫੜੇ ਜਾਂਦੇ ਨੇ। ਸੋ ਹੁਣ ਇਹਨਾਂ ਦੀ ਜਿਹੜੀ ਜ਼ਿੰਦਗੀ ਹੈਗੀ ਹੈ 13-13 ਸਾਲ, 8-8 ਸਾਲ ਜਿਹੜੀ ਹੈਗੀ ਆ ਉਹ ਜੇਲ੍ਹ ਦੇ ਵਿੱਚ ਲੰਘੇਗੀ ਤੇ ਇਹਨਾਂ ਦਾ ਸਾਰਾ ਭਾਂਡਾ ਜਿਹੜਾ ਹੈਗਾ ਉਹ ਭੰਨਿਆ ਗਿਆ ਜੀ।
ਦਲਜੀਤ ਸਿੰਘ, ਬੜੀ ਹੈਰਾਨੀ ਦੀ ਗੱਲ ਹੈ ਕਿ ਜਿਸ ਤਰੀਕੇ ਨਾਲ ਦੱਸਿਆ ਕਿ ਪੂਰੀ ਇੱਕ ਫੈਮਿਲੀ ਸੀ। ਪਹਿਲੀ ਗੱਲ ਤਾਂ ਇਹ ਹੈ ਕਿ ਸਿਰਫ ਇੱਕ ਫੈਮਿਲੀ ਇੰਨੇ ਵੱਡੇ, ਜਿਵੇਂ ਤੁਸੀਂ ਕਿਹਾ ਕਿ 5 ਮਿਲੀਅਨ ਪਾਉਂਡ ਦੀ ਗੱਲ ਕੀਤੀ ਹੈ, ਇੰਨੇ ਵੱਡੇ ਇਸ ਕਹਿ ਲਓ ਕਿ ਕੰਮ ਨੂੰ ਅੰਜਾਮ ਦੇ ਸਕਦੀ ਹੈ? ਇਸ ਦੇ ਵਿੱਚ ਹੋਰ ਵੀ ਬਥੇਰੇ ਲੋਕ ਹੋਣਗੇ। ਇਹ ਤਾਂ ਗੱਲ ਇੱਕ ਆਪਣੇ ਆਪ ਵਿੱਚ ਸਸਪੈਂਸ ਹੈ, ਪਰ ਵੱਡੀ ਗੱਲ ਇਹ ਹੈ ਕਿ ਜਿਵੇਂ ਤੁਸੀਂ ਦੱਸਿਆ ਕਿ ਮਾਤਾ, ਉਹ ਇੱਕ ਮਦਰ ਸੀਗੀ, ਉਹ ਬੱਚੇ ਦੋ ਸੀਗੇ, ਫਿਰ ਅੱਗੇ ਉਹਨਾਂ ਦੀ ਨੂੰਹ ਵੀ ਸੀਗੀ। ਇਹਨੂੰ ਕਿਵੇਂ ਦੇਖਦੇ ਹੋ ਕਿ ਇਸ ਤਰੀਕੇ ਨਾਲ ਪਰਿਵਾਰ ਕਿੱਦਾਂ ਆ ਸਕਦਾ ਹੈ ਕਿ ਇਸ ਦੇ ਪਿੱਛੇ ਵੀ ਕੋਈ, ਹਾਂ ਕਹਿ ਲਓ ਗੱਲ ਹੋਰ ਤਾਂ ਸੱਚਾਈ? ਦੂਜੀ ਗੱਲ ਇਹ ਹੈ ਕਿ ਇਹਨਾਂ ਨੂੰ ਪਤਾ ਹੈ ਕਿ UK ਦੇ ਵਿੱਚ ਜਾਂ ਬਾਹਰ ਦੇਸ਼ਾਂ ਵਿੱਚ ਜਦ ਵੀ ਕੋਈ ਕ੍ਰਾਈਮ ਹੁੰਦਾ, ਉਸ ਦੀਆਂ ਸਜ਼ਾਵਾਂ ਜੇ ਆਪਾਂ ਦੇਖੀਏ ਭਾਰਤ ਨਾਲੋਂ ਜਾਂ ਪਾਕਿਸਤਾਨ ਨਾਲੋਂ ਕਾਫੀ ਲੰਬੀਆਂ ਹੁੰਦੀਆਂ ਨੇ, ਕਾਫੀ ਵੱਡੀਆਂ ਹੁੰਦੀਆਂ ਨੇ। ਕੀ UK ਦੇ ਵਿੱਚ ਜਾਂ ਇਹਨਾਂ ਦੇਸ਼ਾਂ ਵਿੱਚ ਵੀ ਕੋਈ ਅਜਿਹਾ ਸਿਸਟਮ ਹੈ ਕਿ ਇੱਕ ਵਾਰੀ ਜੇ ਜੇਲ੍ਹ ਹੋ ਜਾਂਦੀ ਹੈ ਤਾਂ ਕਿਸੇ ਨਾ ਕਿਸੇ ਤਰੀਕੇ ਰਾਹੀਂ ਕੋਈ ਸਕੀਮ ਲਾ ਕੇ ਉਹ ਬਾਹਰ ਵੀ ਆ ਸਕਦੇ ਨੇ ਆਪਣੀ ਸਜ਼ਾ ਪੂਰੀ ਹੋਣ ਤੋਂ ਪਹਿਲਾਂ?
ਨਹੀਂ ਜੀ ਨਹੀਂ, ਬਿਲਕੁਲ ਨਹੀਂ ਹੈ। ਇੱਥੇ ਇਸ ਤਰ੍ਹਾਂ ਨਹੀਂ ਹੁੰਦਾ। ਇਹ ਨਹੀਂ ਹੁੰਦਾ ਕਿ ਭਾਈ ਫਲਾਣੇ ਥਾਂ ਤੋਂ ਸਿਫਾਰਸ਼ ਆ ਗਈ ਹੈ, ਕੈਪਟਨ ਅਮਰਿੰਦਰ ਸਿੰਘ ਨੇ ਸਿਫਾਰਸ਼ ਕਰ ਦਿੱਤੀ ਹੈ ਤੇ ਝੂਠੇ ਮੁਕਾਬਲਿਆਂ ਦੇ ਪੁਲਿਸ ਦੋਸ਼ੀ ਜਿਹੜੇ ਸੀਗੇ, ਪੁਲਿਸ ਵਾਲੇ ਦੋਸ਼ੀ ਸੀਗੇ ਜਿਹੜੇ, ਉਹ 2-3 ਸਾਲਾਂ ਦੇ ਵਿੱਚ ਹੀ ਬਾਹਰ ਆ ਜਾਂਦੇ ਆ। ਸੋ ਇੱਥੇ ਇਸ ਤਰ੍ਹਾਂ ਦਾ ਕੁਝ ਨਹੀਂ ਹੁੰਦਾ। ਬੇਸ਼ੱਕ ਪ੍ਰਧਾਨ ਮੰਤਰੀ ਵੀ ਆ ਕੇ ਕਹਿ ਦੇਵੇ ਵੀ ਇਹਦੀ ਸਜ਼ਾ ਮਾਫ ਕਰ ਦਿਓ ਤਾਂ ਮਾਫ ਨਹੀਂ ਹੁੰਦੀ। ਇੱਥੇ ਜਿੰਨੀ ਸਜ਼ਾ ਤੁਹਾਨੂੰ ਅਦਾਲਤ ਨੇ ਸੁਣਾ ਦਿੱਤੀ ਆ, ਉਹ ਭੁਗਤਣੀ ਪੈਣੀ ਹੈ, ਉਹ ਚਾਹੇ ਰੋ ਕੇ ਕੱਟੋ ਚਾਹੇ ਹੱਸ ਕੇ ਕੱਟੋ। ਸੋ ਇਹ ਪਰਿਵਾਰ ਨੂੰ ਜਿੰਨੀ ਜਿੰਨੀ ਸਜ਼ਾ ਹੋਈ ਹੈ, ਕਿਸੇ ਨੂੰ 13 ਸਾਲ ਹੋਈ ਹੈ, ਕਿਸੇ ਨੂੰ 8 ਸਾਲ ਹੋਈ ਹੈ, ਸੋ ਇਹ ਸਾਰਿਆਂ ਨੂੰ ਸਜ਼ਾ ਜਿਹੜੀ ਹੈਗੀ ਆ ਉਹ ਕੱਟਣੀ ਪਵੇਗੀ। ਦੂਜੀ ਗੱਲ ਤੁਸੀਂ ਪੁੱਛੀ ਹੈ ਕਿ ਡਰ ਨਹੀਂ ਹੁੰਦਾ ਕਿ ਪਤਾ ਤੇ ਹੁੰਦਾ ਹੀ ਆ ਵੀ ਫੜੇ ਜਾਣਾ। ਸੋ ਜਿਹੜੇ ਕ੍ਰਿਮੀਨਲ ਮਾਈਂਡ ਲੋਕ ਹੁੰਦੇ ਨਾ, ਜਿਹੜੇ ਕ੍ਰਿਮੀਨਲ ਮਾਈਂਡਡ ਲੋਕ ਹੁੰਦੇ ਆ, ਉਹਨਾਂ ਨੂੰ ਇਹ ਹੁੰਦਾ ਕਿ ਅਸੀਂ ਕਾਰੋਬਾਰ ਕਰ ਲਈਏ ਤੇ ਜੇ ਉਸ ਤੋਂ ਬਾਅਦ ਸਾਨੂੰ ਜੇਲ੍ਹ ਵੀ ਹੋ ਜਾਂਦੀ ਹੈ, ਜੇਲ੍ਹ ਹੋਣ ਤੋਂ ਬਾਅਦ ਵੀ ਜਦੋਂ ਅਸੀਂ ਬਾਹਰ ਆਵਾਂਗੇ ਤਾਂ ਉਹ ਮਨੀ ਦੇ ਨਾਲ, ਉਹ ਪੈਸੇ ਦੇ ਨਾਲ ਬਾਕੀ ਦੀ ਜਿਹੜੀ ਲਾਈਫ ਹੈਗੀ, ਰੈਸਟ ਲਾਈਫ ਜਿਹੜੀ ਹੈ, ਉਹ ਇੰਜੋਏ ਕਰ ਸਕਦੇ ਆ। ਸੋ ਕਈਆਂ ਨੂੰ ਇਹ ਵੀ ਲੱਗਦਾ ਹੁੰਦਾ ਕਿ ਅਸੀਂ ਜਿੱਦਾਂ ਦੇ ਸ਼ਾਰਪ ਮਾਈਂਡਡ ਆ, ਜਿੱਦਾਂ ਅਸੀਂ ਕਲੈਵਰਨੈਸ ਵਰਤ ਰਹੇ ਆ ਤੇ ਅਸੀਂ ਨਹੀਂ ਫੜੇ ਜਾਂਦੇ। ਪਰ ਇਹਨਾਂ ਨੂੰ ਨਹੀਂ ਪਤਾ ਵੀ ਕਾਨੂੰਨ ਦੇ ਹੱਥ ਲੰਬੇ ਹੈ। ਇਹ ਤਾਂ ਆਪਣੇ ਭਾਰਤ ਦੇ ਵਿੱਚ ਜਾਂ ਪਾਕਿਸਤਾਨ ਦੇ ਵਿੱਚ ਇਹ ਤਾਂ ਸਿਰਫ ਇੱਕ ਵੈਸੇ ਹੀ ਹਾਸੋਹੀਣੀ ਜਿਹੀ ਗੱਲ ਬਣੀ ਹੋਈ ਹੈ। ਪਰ ਜੇ ਕਾਨੂੰਨ ਦੇ ਹੱਥ ਲੰਬੇ ਵੇਖਣੇ ਤੇ ਉਹ ਇਹਨਾਂ ਮੁਲਕਾਂ ਦੇ ਵਿੱਚ ਵੇਖੋ, ਇੱਥੇ ਵਾਕਿਆ ਹੀ ਲੰਬੇ ਨੇ ਹੱਥ ਤੇ ਕਾਨੂੰਨ ਤੁਹਾਨੂੰ ਫੜ ਲੈਂਦਾ। ਹਰ ਜਗ੍ਹਾ ਦੇ ਉੱਤੇ CCTV ਹੈ, ਹਰ ਜਗ੍ਹਾ ਦੇ ਉੱਤੇ ਨਿਗਰਾਨੀ ਰੱਖੀ ਜਾ ਰਹੀ ਹੈ। MI5, MI6 ਇਹਨਾਂ ਦੀਆਂ ਏਜੰਸੀਆਂ ਜਿਹੜੀਆਂ ਹੈਗੀਆਂ ਜਾਂ CIA ਹੈਗੀ ਹੈ, FBI ਹੈਗੀ ਹੈ, ਸੋ ਇਹ ਬਹੁਤ ਵੱਡੇ ਪੱਧਰ ਤੇ ਕੰਮ ਕਰਦੀਆਂ। ਇਹ ਬੰਦੇ ਦੀ ਅੱਖ ਦੇਖ ਕੇ ਸਮਝ ਲੈਂਦੀਆਂ ਕਿ ਬੰਦਾ ਕਰਦਾ ਕੀ ਪਿਆ ਹੈ, ਸੋ ਕੀ ਕਰਦਾ, ਇਹਦੇ ਮਾਈਂਡ ਦੇ ਵਿੱਚ ਕੀ ਚੱਲਦਾ ਪਿਆ। ਸੋ ਸਾਰਾ ਕੁਝ ਜਿਹੜਾ ਹੈਗਾ ਉਹ ਸਾਰਾ ਸਾਹਮਣੇ ਆ ਜਾਂਦਾ। ਜਿੱਥੇ ਤੁਸੀਂ ਗੱਲ ਕੀਤੀ ਹੈ ਕਿ ਹੋਰ ਲੋਕ ਵੀ ਫੜੇ ਜਾਣਗੇ, ਹਾਂ ਬਿਲਕੁਲ, ਹੋਰ ਲੋਕਾਂ ਤੱਕ ਵੀ ਜਿਹੜੀ ਹੈਗੀ ਆ ਉਹ ਪਹੁੰਚ ਕਰ ਲਈ ਹੋਣੀ ਹੈ ਏਜੰਸੀਆਂ ਨੇ, ਕਿਉਂਕਿ ਇਹ ਜਿਹੜੀ ਡਰੱਗ ਹੈਗੀ ਆ ਉਹ UK ਦੇ ਅੰਦਰ ਆਉਂਦੀ ਸੀ ਤੇ ਉਹ ਕਿੱਥੇ ਜਾਂਦੀ ਸੀ ਇਹ ਵੀ ਇਹਨਾਂ ਦੇ ਕੋਲੋਂ ਪਤਾ ਲੱਗਿਆ ਹੋਣਾ। ਮੈਕਸੀਕੋ ਤੋਂ ਕਿੱਥੋਂ ਆਉਂਦੀ ਸੀ, ਉਹ ਫਲਾਈਟ ਰਾਹੀਂ ਕਿਵੇਂ ਆਉਂਦੀ ਸੀ, ਕੌਣ ਭੇਜਦਾ ਸੀ, ਉਹ ਸਾਰੀ ਗੱਲ ਜਿਹੜੀ ਹੈ ਉਹ ਸਾਹਮਣੇ ਆ ਜਾਣੀ ਹੈ। ਇਹ ਤੁਸੀਂ ਦੇਖਿਓ ਆਉਂਦੇ ਦਿਨਾਂ ਦੇ ਵਿੱਚ ਸ਼ਾਇਦ ਇਹਦੇ ਉੱਤੇ ਵੀ ਕੋਈ ਅਪਡੇਟ ਆਵੇ।
ਜੀ ਦਲਜੀਤ ਸਿੰਘ ਜੀ, ਕਾਫੀ ਹੈਰਾਨ ਅਤੇ ਪਰੇਸ਼ਾਨ ਕਰਨ ਵਾਲਾ ਇਹ ਸਾਰਾ ਮਸਲਾ ਸੀ ਕਿ ਜੇ ਤੁਸੀਂ ਵਿਦੇਸ਼ਾਂ ਵਿੱਚ, ਇਹਨਾਂ ਦੇਸ਼ਾਂ ਵਿੱਚ ਪਹੁੰਚ ਵੀ ਗਏ ਹੋ ਤਾਂ ਤੁਹਾਡੀ ਲਾਈਫ ਸਟਾਈਲ, ਤੁਹਾਡੀ ਲਾਈਫ ਇੰਨੀ ਤਾਂ ਕਮਜ਼ੋਰ ਨਹੀਂ ਹੋਏਗੀ ਕਿ ਤੁਹਾਨੂੰ ਅਜਿਹੇ ਕੰਮ ਕਰਨੇ ਪੈਣ, ਤੁਹਾਨੂੰ ਇੰਨੀ ਕਹਿ ਲਓ ਕਿ ਤੁਸੀਂ ਮੁਹਤਾਜ ਹੋ ਜਾਓ ਪੈਸੇ ਦੇ, ਕਿ ਤੁਹਾਨੂੰ ਅਜਿਹੇ ਕੰਮ ਕਰਨ ਤੁਸੀਂ ਬਹੁਤ ਜ਼ਿਆਦਾ ਮਜਬੂਰ ਹੋ ਜਾਓ। ਇੰਨਾ ਤਾਂ ਬੰਦਾ ਕਮਾਈ ਲੈਂਦਾ ਇਹਨਾਂ ਦੇਸ਼ਾਂ ਵਿੱਚ ਜਾ ਕੇ। ਜੇ ਇਹਨਾਂ ਦੇਸ਼ਾਂ ਵਿੱਚ ਜਾ ਕੇ ਤੁਸੀਂ ਨਹੀਂ ਕਮਾ ਸਕੇ ਤਾਂ ਤੁਹਾਡੇ ਫਿਰ ਕਿਤੇ ਦੁਨੀਆ 'ਚ ਕੁਝ ਕਮਾਉਣ ਜੋਗਾ ਕੁਝ ਬਚਿਆ ਹੀ ਨਹੀਂ ਫਿਰ। ਪਰ ਲੋਕਾਂ ਨੂੰ ਗੁਰੇਜ਼ ਕਰਨਾ ਚਾਹੀਦਾ ਅਜਿਹੇ ਪੰਗੇ ਨਾ ਲੈਣ ਤੋਂ। ਜੋ ਤੁਸੀਂ ਇਹਨਾਂ ਦੇਸ਼ਾਂ ਵਿੱਚ ਕਰਦੇ ਪਏ ਹੋ, ਉਹ ਉਹਨਾਂ ਦੇਸ਼ਾਂ ਵਿੱਚ ਕਾਫੀ ਲੰਬੀਆਂ ਸਜ਼ਾਵਾਂ ਮਿਲਦੀਆਂ ਨੇ, ਅੱਧੀ ਤੋਂ ਵੱਧ ਉਮਰ ਤਾਂ ਇੱਥੇ ਨਿਕਲ ਜਾਣੀ ਹੈ, ਤੇ ਇੰਨੇ ਪੈਸੇ ਦਾ ਫਿਰ ਉਹਨਾਂ ਨੇ ਕਰਨਾ ਵੀ ਕੀ ਹੈ? ਪਰ ਉਹ ਲਾਲਚਾਂ ਵਿੱਚ ਆ ਕੇ ਲੋਕ ਬਿਨਾਂ ਡਰ ਤੋਂ ਅਜਿਹੇ ਕੰਮ ਕਰਦੇ ਨੇ, ਜਿਸ ਨਾਲ ਲੱਖਾਂ ਲੋਕਾਂ ਦੀਆਂ ਜ਼ਿੰਦਗੀਆਂ ਵੀ ਖਤਮ ਕਰ ਸਕਦੇ ਨੇ ਇਹ ਅਜਿਹੇ ਨਸ਼ੇ ਵੀ, ਕਿਉਂਕਿ ਇਹਨਾਂ ਨਸ਼ਿਆਂ ਦੇ ਵਿੱਚ ਕਈ ਤਰ੍ਹਾਂ ਦੀ ਮਿਲਾਵਟਾਂ ਵੀ ਹੁੰਦੀਆਂ ਨੇ, ਜਿਸ ਦੇ ਨਾਲ ਕਿਸੇ ਦੀ ਕਹਿ ਲਓ ਕਿ ਜ਼ਿੰਦਗੀ ਨਾਲ ਬਹੁਤ ਵੱਡੀ ਖਿਲਵਾੜ ਹੋ ਜਾਂਦੀ ਹੈ। ਜੀ ਤੁਹਾਡਾ ਧੰਨਵਾਦ ਸਾਨੂੰ ਜੁੜਨ ਦੇ ਲਈ, ਆਪਣੇ ਵਿਚਾਰ ਸਾਡੇ ਦਰਸ਼ਕਾਂ ਦੇ ਅੱਗੇ ਰੱਖਣ ਦੇ ਲਈ।
ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ, ਸਭ ਦਾ ਦਿਲੋਂ ਧੰਨਵਾਦ ਜੀ।